ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy 'ਚ। ਅਸੀਂ ਕਰ ਰਹੇ ਹਾਂ ਜੀ ਤਿਆਰੀ UGC net Punjabi ਦੀ ਤੇ ਅੱਜ ਜੋ ਸਾਡਾ ਟੌਪਿਕ ਹੈ, ਉਹ ਹੈ ਕਾਵਿ ਦੇ ਭੇਦ। ਭਾਰਤੀ ਕਾਵਿ ਸ਼ਾਸਤਰ ਦੇ ਅੰਦਰ ਕਾਵਿ ਦੇ ਕਈ ਭੇਦ ਦੱਸੇ ਗਏ ਨੇ। ਉਹਨਾਂ ਨੇ ਅਰਥ ਦੇ ਆਧਾਰ ਤੇ, ਰੂਪ ਦੇ ਆਧਾਰ ਤੇ, ਬਾਹਰੀ ਆਧਾਰ ਤੇ ਕਾਵਿ ਦੇ ਭੇਦ ਦੱਸੇ ਨੇ। ਪਰ UGC net Punjabi paper ਦੇ ਪੱਖੋਂ ਸਾਡੇ ਲਈ ਜੋ ਇੰਪੋਰਟੈਂਟ ਹੈ, ਜੋ ਸਾਡੇ ਸਿਲੇਬਸ 'ਚ ਹੈ, ਉਹ ਹੈ ਕਾਵਿ ਦੇ ਭੇਦ ਦ੍ਰਿਸ਼ ਅਤੇ ਸ਼੍ਰਵ। ਇਹ ਸਾਡੇ ਸਿਲੇਬਸ ਦਾ ਹਿੱਸਾ ਹੈ, ਕਾਵਿ ਦੇ ਭੇਦ ਦ੍ਰਿਸ਼ ਅਤੇ ਸ਼੍ਰਵ। ਤਾਂ ਇੱਥੇ ਅਸੀਂ ਆਹੀ ਪੜਾਂਗੇ, ਕਾਵਿ ਦੇ ਭੇਦ ਦ੍ਰਿਸ਼ ਅਤੇ ਸ਼੍ਰਵ। ਜੇ ਕੁਐਸਚਨ ਆਂਦਾ ਹੈ ਸਾਡੇ ਪੇਪਰ ਦੇ ਅੰਦਰ ਕਿ ਭਾਰਤੀ ਕਾਵਿ ਸ਼ਾਸਤਰ ਦੇ ਵਿੱਚ ਕਾਵਿ ਦੇ ਕਿੰਨੇ ਭੇਦ ਦੱਸੇ ਨੇ, ਤਾਂ ਅਸੀਂ ਦੋ ਹੀ ਟਿਕ ਕਰਾਂਗੇ, ਠੀਕ ਹੈ, ਦ੍ਰਿਸ਼ ਅਤੇ ਸ਼੍ਰਵ ਨੂੰ। ਜੇ ਭੇਦ ਪੁੱਛ ਲੈਂਦਾ ਤਾਂ ਦ੍ਰਿਸ਼ ਤੇ ਸ਼੍ਰਵ ਤੁਸੀਂ ਦੱਸ ਸਕਦੇ ਹੋ। ਤੇ ਚਲੋ ਜੀ, ਸਟਾਰਟ ਕਰਦੇ ਹਾਂ। ਸਾਹਿਤਿਆ ਦਰਪਣ ਦੇ ਲੇਖਕ ਆਚਾਰਿਆ ਵਿਸ਼ਵਨਾਥ ਦੇ ਅਨੁਸਾਰ ਕਾਵਿ ਦੇ ਦੋ ਭੇਦ ਦੱਸੇ ਗਏ ਨੇ, ਦ੍ਰਿਸ਼ ਅਤੇ ਸ਼੍ਰਵ, ਠੀਕ ਹੈ। ਦ੍ਰਿਸ਼ ਕਾਵਿ ਕੀ ਹੁੰਦਾ ਹੈ? ਜਿਸ ਨੂੰ ਦੇਖ ਕੇ ਮਾਣਿਆ ਜਾ ਸਕੇ, ਜਿਸ ਨੂੰ ਦੇਖ ਕੇ ਅਸੀਂ ਮਾਣ ਸਕਦੇ ਹਾਂ, ਉਹ ਦ੍ਰਿਸ਼ ਹੈ। ਦ੍ਰਿਸ਼ ਦੇਖਣ ਵਾਲਾ, ਜੋ ਰੰਗਮੰਚ ਤੇ ਪੇਸ਼ ਹੋਵੇ, ਉਹ ਦ੍ਰਿਸ਼ ਕਾਵਿ ਹੈ, ਜਿਵੇਂ ਕਿ ਨਾਟਕ। ਦ੍ਰਿਸ਼ ਕਾਵਿ ਤੁਹਾਨੂੰ ਪਤਾ ਹੀ ਹੈ, ਦ੍ਰਿਸ਼ ਕੀ ਹੁੰਦਾ ਹੈ? ਦੇਖਣਾ ਕਿਸੇ ਚੀਜ਼ ਨੂੰ, ਠੀਕ ਹੈ, ਕਿਸੇ ਚੀਜ਼ ਦਾ ਤੁਹਾਨੂੰ ਦਿਖਣਾ ਦ੍ਰਿਸ਼ ਹੈ। ਤਾਂ ਜਿਹੜਾ ਕਾਵਿ ਰੰਗਮੰਚ ਦੇ ਉੱਤੇ ਪੇਸ਼ ਕੀਤਾ ਜਾ ਸਕਦਾ ਹੈ, ਜਿਸ ਨੂੰ ਦਰਸ਼ਕ ਬੈਠ ਕੇ ਦੇਖ ਸਕਦੇ ਨੇ, ਉਹ ਦ੍ਰਿਸ਼ ਕਾਵਿ ਹੁੰਦਾ ਹੈ। ਫੋਰ ਐਗਜ਼ਾਮਪਲ ਨਾਟਕ। ਇਸ ਦੇ ਅੱਗੋਂ ਦੋ ਭੇਦ ਹੁੰਦੇ ਨੇ, ਰੂਪਕ ਅਤੇ ਉਪਰੂਪਕ। ਰੂਪਕ ਦੇ 10 ਭੇਦ ਅਤੇ ਉਪਰੂਪਕ ਦੇ 18 ਭੇਦ ਦੱਸੇ ਗਏ ਨੇ। ਇਹ ਤੁਸੀਂ ਤੁਹਾਡੇ ਪੇਪਰ ਦੇ ਪੁਆਇੰਟ ਆਫ View ਤੋਂ ਯਾਦ ਰੱਖਣ ਵਾਲੀਆਂ ਚੀਜ਼ਾਂ ਨੇ। ਕਾਵਿ ਦੇ ਭੇਦ ਕਿੰਨੇ ਨੇ? ਭਾਰਤੀ ਕਾਵਿ ਸ਼ਾਸਤਰ ਅਨੁਸਾਰ ਕਾਵਿ ਦੇ ਭੇਦ ਦੋ ਨੇ, ਦ੍ਰਿਸ਼ ਅਤੇ ਸ਼੍ਰਵ। ਅੱਗੋਂ ਦ੍ਰਿਸ਼ ਕਾਵਿ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ, ਰੂਪਕ ਅਤੇ ਉਪਰੂਪਕ। ਰੂਪਕ 10 ਭੇਦ, ਉਪਰੂਪਕ 18 ਭੇਦ। ਤੇ ਦ੍ਰਿਸ਼ ਕਾਵਿ ਤੁਹਾਨੂੰ ਸਮਝ ਆ ਗਈ ਹੁੰਦਾ ਕੀ ਹੈ। ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਸ਼੍ਰਵ ਕਾਵਿ ਕੀ ਹੁੰਦਾ ਹੈ। ਆਚਾਰਿਆ ਦੰਡੀ ਨੇ ਸ਼੍ਰਵ ਕਾਵਿ ਨੂੰ ਤਿੰਨ ਭੇਦਾਂ ਵਿੱਚ ਵੰਡਿਆ, ਗਦ ਕਾਵਿ, ਪਦ ਕਾਵਿ ਅਤੇ ਮਿਸ਼ਰ ਕਾਵਿ। ਜੋ ਸ਼੍ਰਵ ਕਾਵਿ ਹੈ ਨਾ, ਜਿਸ ਨੂੰ ਸੁਣਿਆ ਜਾ ਸਕਦਾ ਹੈ, ਪੜ੍ਹਿਆ ਜਾ ਸਕਦਾ ਹੈ, ਉਸ ਨੂੰ ਸ਼੍ਰਵ ਕਾਵਿ ਕਹਿੰਦੇ ਨੇ। ਤੇ ਇਸ ਨੂੰ ਤਿੰਨ ਹਿੱਸਿਆਂ ਦੇ ਵਿੱਚ ਅੱਗੇ ਵੰਡਿਆ ਗਿਆ ਹੈ, ਗਦ, ਪਦ ਅਤੇ ਮਿਸ਼ਰ। ਦੰਡੀ ਨੇ ਇਸ ਨੂੰ ਵੰਡਿਆ ਹੈ।
ਗਦ ਕਾਵਿ ਕੀ ਹੁੰਦਾ ਹੈ? ਜਿਹੜੀ ਰਚਨਾ ਛੰਦ 'ਚ ਨਾ ਲਿਖ ਕੇ ਗਦ 'ਚ ਲਿਖੀ ਜਾਵੇ, ਉਹ ਗਦ ਕਾਵਿ ਹੈ। ਜਿਹੜੀ ਗਦ ਦੇ ਫਾਰਮ 'ਚ ਲਿਖੀ ਜਾਂਦੀ ਹੈ, ਪਦ ਦੇ ਫਾਰਮ 'ਚ ਨਹੀਂ ਲਿਖੀ ਜਾਂਦੀ, ਪੈਰਾਗ੍ਰਾਫ ਦੇ ਫਾਰਮ 'ਚ ਲਿਖੀ ਜਾਂਦੀ ਹੈ, ਉਸ ਨੂੰ ਗਦ ਕਾਵਿ ਕਹਿੰਦੇ ਨੇ। ਦੰਡੀ ਨੇ ਅੱਗੋਂ ਇਸ ਦੇ ਦੋ ਭੇਦ ਕਥਾ ਅਤੇ ਅਖਿਆਇਕਾ ਦੱਸੇ। ਕਿਸ ਦੇ ਭੇਦ? ਗਦ ਕਾਵਿ ਦੇ ਦੋ ਭੇਦ ਦੱਸੇ ਨੇ, ਕਥਾ ਯਾਨੀ ਕਿ ਕਹਾਣੀ, ਅਖਿਆਇਕਾ ਜਿਹਨੂੰ ਆਖਿਆ ਜਾਵੇ। ਠੀਕ ਹੈ, ਇੱਕ ਫਾਰਮ ਹੈ ਰਾਈਟਿੰਗ ਦੀ। ਇਸ ਦੇ ਹੋਰ ਭੇਦ ਵੀ ਵਿਦਵਾਨਾਂ ਦੁਆਰਾ ਦਿੱਤੇ ਗਏ, ਜਿਵੇਂ ਕਿ ਮੁਕਤਕ ਕਾਵਿ, ਯੁਗਮਕ ਤੇ ਕਲਾਪਕ ਆਦਿ। ਉਸ ਤੋਂ ਬਾਅਦ ਹੈ ਜੀ ਪਦ ਕਾਵਿ। ਠੀਕ ਹੈ, ਕਿਉਂਕਿ ਇਸ ਨੂੰ ਦੰਡੀ ਨੇ ਤਿੰਨ ਭਾਗਾਂ 'ਚ ਵੰਡਿਆ ਸ਼੍ਰਵ ਨੂੰ, ਗਦ, ਪਦ ਤੇ ਮਿਸ਼ਰ। ਪਦ ਕਾਵਿ ਕੀ ਹੁੰਦਾ ਹੈ? ਪਦ ਕਾਵਿ ਦੇ ਭੇਦ ਹੁੰਦੇ ਨੇ ਪ੍ਰਬੰਧ, ਜਿਹਦੇ ਵਿੱਚ ਮਹਾਕਾਵਿ ਅਤੇ ਖੰਡ ਕਾਵਿ। ਪਦ ਕਾਵਿ ਦਾ ਅੱਗੇ ਭੇਦ ਹੈ ਪ੍ਰਬੰਧ ਕਾਵਿ। ਪ੍ਰਬੰਧ ਕਾਵਿ ਦੇ ਅੱਗੋਂ ਦੋ ਭੇਦ ਨੇ, ਮਹਾਕਾਵਿ ਤੇ ਖੰਡ ਕਾਵਿ। ਇਹ ਮੈਂ ਤੁਹਾਨੂੰ ਅੱਗੇ ਐਕਸਪਲੇਨ ਕਰਾਂਗੀ ਅੱਛੇ ਤਰੀਕੇ ਨਾਲ ਇਸ ਦੇ ਥਰੂ, ਕਿਉਂਕਿ ਕਨਫਿਊਜ਼ ਹੋ ਰਹੇ ਹੋਵੋਗੇ ਤੁਸੀਂ ਕਿ ਇਹ ਕਿਸ ਦੇ ਭੇਦ ਕਿਵੇਂ ਜੁੜ ਰਹੇ ਨੇ। ਤਾਂ ਇੱਕ ਵਾਰੀ ਇਹਨੂੰ ਸਿਰਫ ਸਮਝਣ ਦੀ ਕੋਸ਼ਿਸ਼ ਕਰੋ ਕਿ ਗਦ ਕਾਵਿ, ਪਦ ਕਾਵਿ ਅਤੇ ਮਿਸ਼ਰ ਕਾਵਿ ਹੁੰਦਾ ਕੀ ਹੈ। ਇਹ ਮੈਂ ਤੁਹਾਨੂੰ ਡਾਇਗਰਾਮ ਦੇ ਥਰੂ ਚੰਗੀ ਤਰ੍ਹਾਂ ਕਲੀਅਰ ਕਰਾਂਗੀ ਭੇਦ। ਮਹਾਕਾਵਿ ਸੁਨਿਯੋਜਿਤ ਲੰਬੀ ਕਥਾ ਮਹਾਕਾਵਿ ਹੈ। ਇਸ ਦੀ ਵੰਡ ਸਰਗਾਂ ਵਿੱਚ ਹੁੰਦੀ ਹੈ। ਠੀਕ ਹੈ, ਪਦ ਕਾਵਿ ਦਾ ਭੇਦ ਹੈ ਪ੍ਰਬੰਧ ਕਾਵਿ। ਪ੍ਰਬੰਧ ਕਾਵਿ ਦੇ ਭੇਦ ਨੇ ਮਹਾਕਾਵਿ ਅਤੇ ਖੰਡ ਕਾਵਿ। ਮਹਾਕਾਵਿ ਕੀ ਹੁੰਦਾ ਹੈ? ਇੱਕ ਸੁਨਿਯੋਜਿਤ ਲੰਬੀ ਕਥਾ ਹੁੰਦੀ ਹੈ ਤੇ ਇਸ ਦੀ ਵੰਡ ਸਰਗਾਂ ਦੇ ਵਿੱਚ ਹੁੰਦੀ ਹੈ। ਇਹ ਚੀਜ਼ ਯਾਦ ਰੱਖਣੀ ਹੈ। ਮਹਾਕਾਵਿ ਸਰਗਾਂ ਦੇ ਵਿੱਚ ਲਿਖੇ ਜਾਂਦੇ ਨੇ। ਸਰਗ ਯਾਨੀ ਕਿ ਉਹਦੇ 'ਚ ਅਧਿਆਏ ਹੁੰਦੇ ਨੇ, ਸਰਗ ਹੁੰਦੇ ਨੇ, ਜਿਵੇਂ ਕਿ ਮਹਾਭਾਰਤ ਅਤੇ ਰਾਮਾਇਣ ਐਗਜ਼ਾਮਪਲ ਨੇ ਸਾਡੇ ਕੋਲ ਮਹਾਕਾਵਿ ਦੇ। ਠੀਕ ਹੈ, ਖੰਡ ਕਾਵਿ ਕੀ ਹੁੰਦਾ ਹੈ? ਮਹਾਕਾਵਿ ਦੇ ਕਿਸੇ ਇੱਕ ਅੰਸ਼ ਦਾ ਅਨੁਸਰਨ ਕਰਦਾ ਹੈ, ਕਿਸੇ ਇੱਕ ਕਹਾਣੀ ਨੂੰ ਪੇਸ਼ ਕਰਦਾ ਹੈ। ਮਹਾਕਾਵਿ ਦੇ ਵਿੱਚ ਬੜੀ ਹੀ ਲੰਬੀ ਇੱਕ ਕਥਾ ਲਿਖੀ ਜਾਂਦੀ ਹੈ ਪੂਰੀ। ਖੰਡ ਕਾਵਿ ਦੇ ਵਿੱਚ ਉਸੇ ਕਥਾ ਦਾ ਇੱਕ ਛੋਟਾ ਜਿਹਾ ਹਿੱਸਾ ਲਿਖਿਆ ਜਾਂਦਾ ਹੈ। ਮਿਸ਼ਰਤ ਦੇ ਵਿੱਚ ਕੀ ਹੁੰਦਾ ਹੈ? ਗਦ ਅਤੇ ਪਦ ਦੋਨੇ। ਇਸ ਨੂੰ ਚੰਪੂ ਵੀ ਕਿਹਾ ਜਾਂਦਾ ਹੈ। ਜਿਹੜਾ ਮਿਸ਼ਰਤ ਕਾਵਿ ਹੁੰਦਾ ਹੈ, ਉਹਦੇ ਅੰਦਰ ਗਦ ਰਾਈਟਿੰਗ ਵੀ ਹੁੰਦੀ ਹੈ, ਪਦ ਰਾਈਟਿੰਗ ਵੀ ਹੁੰਦੀ ਹੈ। ਇਸ ਨੂੰ ਚੰਪੂ ਕਹਿ ਦਿੱਤਾ ਜਾਂਦਾ ਹੈ। ਇਸ ਦੇ ਅੱਗੋਂ ਦੋ ਭੇਦ ਨੇ, ਵਿਰੁੱਧ ਅਤੇ ਕਰਮਬਕ। ਠੀਕ ਹੈ, ਇਹ ਮੇਰੇ ਲਈ ਤੁਹਾਨੂੰ ਦੱਸਣਾ ਜ਼ਰੂਰੀ ਸੀ ਕਿ ਦੰਡੀ ਦੇ ਅਨੁਸਾਰ ਸ਼੍ਰਵ ਕਾਵਿ ਨੂੰ ਤਿੰਨ ਹਿੱਸਿਆਂ 'ਚ ਵੰਡਿਆ ਗਿਆ, ਗਦ, ਪਦ ਅਤੇ ਮਿਸ਼ਰ। ਤੇ ਅੱਗੋਂ ਗਦ ਵਿੱਚ ਕੀ ਹੈ, ਪਦ ਵਿੱਚ ਕੀ ਹੈ ਤੇ ਮਿਸ਼ਰ 'ਚ ਕੀ ਹੈ। ਪਰ ਤੁਹਾਡੇ ਪੇਪਰ ਦੇ ਵਿੱਚ ਇੰਨਾ ਨਹੀਂ ਆਂਦਾ, ਉਹਦੇ ਵਾਸਤੇ ਤੁਹਾਨੂੰ ਸਿਰਫ ਇਹ ਡਾਇਗਰਾਮ ਆਪਦੀ ਅੱਖਾਂ ਅੱਗੇ ਰੱਖਣਾ ਜ਼ਰੂਰੀ ਹੈ। ਸਿਰਫ ਇਸ ਨੂੰ ਆਪਦੇ ਦਿਮਾਗ ਦੇ ਵਿੱਚ ਰੱਖਿਓ, ਇਹ ਇੰਪੋਰਟੈਂਟ ਹੈ, ਇਹਦੇ ਵਿੱਚੋਂ ਹੀ ਕੁਐਸਚਨ ਨਿਕਲ ਜਾਏਗਾ।
ਤੁਹਾਨੂੰ ਕੁਐਸਚਨ ਆਏਗਾ, ਕਾਵਿ ਦੇ ਭੇਦ ਕਿੰਨੇ ਨੇ? ਆਨਸਰ 2। ਕਿਹੜੇ ਕਿਹੜੇ? ਆਨਸਰ ਦ੍ਰਿਸ਼ ਅਤੇ ਸ਼੍ਰਵ। ਉਸ ਤੋਂ ਬਾਅਦ ਦ੍ਰਿਸ਼ ਨੂੰ ਦੋ ਭੇਦਾਂ 'ਚ ਵੰਡਿਆ ਗਿਆ, ਰੂਪਕ ਅਤੇ ਉਪਰੂਪਕ। ਇਹ ਯਾਦ ਰੱਖਣਾ ਹੈ। ਤੇ ਸ਼੍ਰਵ ਉਹ ਤੁਸੀਂ ਗਦ ਪਦ ਮਿਸ਼ਰ ਵਾਲਾ ਨਹੀਂ ਤੁਹਾਨੂੰ ਪੁੱਛਿਆ ਜਾਂਦਾ, ਸਿਰਫ ਤੁਹਾਡੀ ਇਨਫੋਰਮੇਸ਼ਨ ਵਾਸਤੇ, ਤੁਹਾਡੀ ਨੌਲੇਜ ਵਾਸਤੇ ਮੈਂ ਤੁਹਾਨੂੰ ਦੱਸਿਆ। ਬਟ ਜਿਹੜਾ ਮੈਂ ਕੁਐਸਚਨ ਦੇਖੇ ਨੇ ਪ੍ਰੀਵੀਅਸ ਈਅਰ 'ਚ, ਉਹ ਐਸੇ ਤਰੀਕੇ ਨਾਲ ਆਉਂਦੇ ਨੇ ਕਿ ਕਾਵਿ ਦੇ ਭੇਦ ਕਿੰਨੇ ਨੇ? 2। ਤੇ ਦ੍ਰਿਸ਼ ਅੱਗੋਂ ਰੂਪਕ ਅਤੇ ਉਪਰੂਪਕ, ਸ਼੍ਰਵ ਅੱਗੋਂ ਪ੍ਰਬੰਧ ਅਤੇ ਮੁਕਤਕ, ਪ੍ਰਬੰਧ ਅਤੇ ਮੁਕਤਕ। ਤੇ ਪ੍ਰਬੰਧ ਦੇ ਅੱਗੇ ਦੋ ਭੇਦ, ਮਹਾਕਾਵ ਅਤੇ ਖੰਡਕਾਵ, ਮੁਕਤਕ ਦੇ ਪਾਠ ਗੀਤ। ਠੀਕ ਹੈ, I hope you clear ਕਿ ਕਾਵਿ ਦੇ ਭੇਦ 2, ਦ੍ਰਿਸ਼ ਅਤੇ ਸ਼੍ਰਵ, ਦ੍ਰਿਸ਼ ਦੇ ਭੇਦ 2, ਰੂਪਕ ਅਤੇ ਉਪਰੂਪਕ, ਸ਼੍ਰਵ ਦੇ ਅੱਗੋਂ ਦੋ ਭੇਦ, ਪ੍ਰਬੰਧ ਅਤੇ ਮੁਕਤਕ, ਪ੍ਰਬੰਧ ਦੇ ਮਹਾਕਾਵ ਤੇ ਖੰਡਕਾਵ, ਮੁਕਤਕ ਦੇ ਪਾਠ ਅਤੇ ਗੀਤ। It's very very important. ਤਾਂ ਇਸ ਡਾਇਗਰਾਮ ਨੂੰ ਤੁਸੀਂ ਬਣਾ ਸਕਦੇ ਹੋ, ਆਪਦੀ ਕਾਪੀ ਤੇ ਨੋਟ ਕਰ ਸਕਦੇ ਹੋ, ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ। ਇਹ ਬਹੁਤ ਇੰਪੋਰਟੈਂਟ ਹੈ, ਇਸ ਨੂੰ ਯਾਦ ਰੱਖਿਓ। ਫਿਰ ਅੱਗੋਂ ਅਸੀਂ ਪੜ੍ਹਦੇ ਹਾਂ ਸ਼੍ਰਵ ਕਾਵਿ। ਸਾਨੂੰ ਪਤਾ ਲੱਗ ਗਿਆ ਜਿਹਨੂੰ ਸੁਣਿਆ ਜਾ ਸਕਦਾ ਹੈ, ਪੜ੍ਹਿਆ ਜਾ ਸਕਦਾ ਹੈ, ਉਹ ਸ਼੍ਰਵ ਕਾਵਿ ਹੁੰਦਾ ਹੈ। ਤੇ ਦ੍ਰਿਸ਼ ਕਾਵਿ ਜਿਹਨੂੰ ਦੇਖਿਆ ਜਾ ਸਕਦਾ ਹੈ ਰੰਗਮੰਚ ਤੇ, ਉਹ ਦ੍ਰਿਸ਼ ਕਾਵਿ ਹੁੰਦਾ ਹੈ। ਤੇ ਅੱਗੋਂ ਪ੍ਰਬੰਧ ਕਾਵਿ ਕੀ ਹੁੰਦਾ ਹੈ? ਪ੍ਰਬੰਧ ਕਾਵਿ ਵਿੱਚ ਵਿਚਾਰਾਂ ਦੀਆਂ ਲੜੀਆਂ ਸੰਗਠਿਤ ਹੁੰਦੀਆਂ ਹਨ, ਅੱਗੇ ਪਿੱਛੇ ਨਹੀਂ ਕੀਤੀਆਂ ਜਾ ਸਕਦੀਆਂ। ਪ੍ਰਬੰਧ ਕਾਵਿ ਦਾ ਵਿਸ਼ਾ ਇਤਿਹਾਸਕ ਜਾਂ ਕਲਪਿਤ ਹੁੰਦਾ ਹੈ। ਜਿਹੜਾ ਪ੍ਰਬੰਧ ਕਾਵਿ ਹੁੰਦਾ, ਇੱਕ ਸੰਗਠਿਤ ਰਚਨਾ ਹੁੰਦੀ ਹੈ, ਇੱਕ ਵੱਡੀ ਰਚਨਾ ਹੁੰਦੀ ਹੈ। ਪੁਰਾਣੇ ਸਮੇਂ 'ਚ ਪ੍ਰਬੰਧ ਕਾਵਿ ਹੀ ਜ਼ਿਆਦਾ ਮਾਇਨੇ ਰੱਖਦਾ ਸੀ। ਇਸ ਵਿੱਚ ਭਾਵ, ਵਿਭਾਵ, ਅਨੁਭਾਵ ਤੇ ਸੰਚਾਰੀ ਭਾਵ ਉਚਿਤ ਮਾਤਰਾ ਵਿੱਚ ਹੁੰਦੇ ਨੇ। ਇਹ ਜੋ ਚੀਜ਼ਾਂ ਨੇ, ਭਾਵ, ਵਿਭਾਵ, ਅਨੁਭਾਵ, ਸੰਚਾਰੀ ਭਾਵ, ਉਚਿਤ ਭਾਵ, ਇਹ ਮੈਂ ਤੁਹਾਨੂੰ ਜਦੋਂ ਰਸ ਵਾਲਾ ਟੌਪਿਕ ਕਰਾਵਾਂਗੀ ਨਾ ਭਾਰਤੀ ਕਾਵਿ ਸ਼ਾਸਤਰ ਦੇ ਵਿੱਚ, ਜਿਵੇਂ ਰਸ ਸੰਪਰਦਾਇ ਹੈ, ਧੁਨੀ, ਵਕਰੋਕਤੀ, ਔਚਿਤਯ ਵਗੈਰਾ, ਇਹ ਉਦੋਂ ਮੈਂ ਤੁਹਾਨੂੰ ਐਕਸਪਲੇਨ ਕਰਾਂਗੀ। ਹੁਣ ਸਿਰਫ ਤੁਸੀਂ ਇਹੀ ਜਾਣੋ ਕਿ ਪ੍ਰਬੰਧ ਕਾਵਿ ਦੇ ਅੰਦਰ ਭਾਵ, ਵਿਭਾਵ, ਅਨੁਭਾਵ, ਸੰਚਾਰੀ ਭਾਵ ਉਚਿਤ ਮਾਤਰਾ 'ਚ ਹੋਣੇ ਚਾਹੀਦੇ ਨੇ। ਮਹਾਕਾਵ ਕੀ ਹੁੰਦਾ ਹੈ? ਮਹਾ ਦਾ ਅਰਥ ਹੈ ਦੀਰਘ ਅਤੇ ਵਿਸ਼ਾਲ। ਮਹਾਕਾਵ ਮੈਂ ਤੁਹਾਨੂੰ ਦੱਸਿਆ ਸਰਗਾਂ ਵਿੱਚ ਲਿਖਿਆ ਜਾਂਦਾ ਹੈ। ਇਸ ਦੇ ਵਿੱਚ 8 ਸਰਗ ਹੁੰਦੇ ਨੇ। ਇਸ ਵਿੱਚ ਸ਼ਿੰਗਾਰ, ਵੀਰ ਜਾਂ ਸ਼ਾਂਤ ਰਸ ਦੀ ਪ੍ਰਧਾਨਤਾ ਹੁੰਦੀ ਹੈ। ਐਗਜ਼ਾਮਪਲ ਦੇ ਤੌਰ ਤੇ ਭਾਈ ਵੀਰ ਸਿੰਘ ਦਾ ਰਾਣਾ ਸੂਰਤ ਸਿੰਘ, ਮਰਦ ਅਗੰਮੜਾ ਅਤੇ ਅਵਤਾਰ ਸਿੰਘ ਆਜ਼ਾਦ ਦਾ ਵਿਸ਼ਵ ਨੂਰ ਪੰਜਾਬੀ ਦੇ ਪ੍ਰਸਿੱਧ ਮਹਾਕਾਵ ਹਨ। ਪੰਜਾਬੀ ਦੇ ਪ੍ਰਸਿੱਧ ਮਹਾਕਾਵ ਤੁਹਾਡੇ ਤੋਂ ਪੁੱਛੇ ਜਾ ਸਕਦੇ ਨੇ। ਭਾਈ ਵੀਰ ਸਿੰਘ ਦੇ ਰਾਣਾ ਸੂਰਤ ਸਿੰਘ, ਮਰਦ ਅਗੰਮੜਾ ਅਤੇ ਅਵਤਾਰ ਸਿੰਘ ਆਜ਼ਾਦ ਦਾ ਵਿਸ਼ਵ ਨੂਰ ਪੰਜਾਬੀ ਦੇ ਪ੍ਰਸਿੱਧ ਮਹਾਕਾਵ ਹਨ। ਮੁਕਤਕ ਕਾਵਿ ਕੀ ਹੁੰਦਾ ਹੈ?
ਮੁਕਤਕ ਕਾਵਿ ਦੇ ਵਿੱਚ ਗੀਤ ਦਾ ਪ੍ਰਮੁੱਖ ਸਥਾਨ ਹੁੰਦਾ ਹੈ। ਮੁਕਤਕ ਕਾਵਿ ਲਘੂ ਬਿਰਤਾਂਤਕ ਕਾਵਿ ਦੀ ਵੰਨਗੀ ਹੈ। ਠੀਕ ਹੈ, ਇਸ ਦੇ ਵਿੱਚ ਗੀਤ ਮੁੱਖ ਹੁੰਦਾ ਹੈ ਤੇ ਇਹ ਇੱਕ ਲਘੂ ਰਚਨਾ ਜਿਹੜੀ ਹੈ, ਲਘੂ ਬਿਰਤਾਂਤਕ ਕਾਵਿ ਦੀ ਇੱਕ ਵੰਨਗੀ ਹੈ। ਤਾਂ ਇਹ ਸੀ ਸਾਡਾ ਅੱਜ ਦਾ ਟੌਪਿਕ, ਕਾਵਿ ਦੇ ਭੇਦ। ਠੀਕ ਹੈ, ਮੈਂ ਤੁਹਾਨੂੰ ਦੁਬਾਰਾ ਐਕਸਪਲੇਨ ਕਰ ਸਕਦੀ ਹਾਂ ਕਿ ਤੁਹਾਡੇ ਪੇਪਰ ਦੇ ਪੁਆਇੰਟ ਆਫ View ਤੋਂ ਕੀ ਕੁਐਸਚਨ ਬਣ ਸਕਦੇ ਨੇ। ਕਾਵਿ ਦੇ ਭੇਦ ਕਿੰਨੇ ਨੇ? ਦੋ, ਭਾਰਤੀ ਕਾਵਿ ਸ਼ਾਸਤਰ ਅਨੁਸਾਰ। ਕਿਹੜੇ ਕਿਹੜੇ? ਦ੍ਰਿਸ਼ ਤੇ ਸ਼੍ਰਵ। ਦ੍ਰਿਸ਼ ਅੱਗੋਂ ਦੋ, ਰੂਪਕ ਅਤੇ ਉਪਰੂਪਕ। ਠੀਕ ਹੈ, ਰੂਪਕ ਦੇ ਵਿੱਚ ਕੀ ਹੈ ਸਾਡੇ ਕੋਲ? ਨਾਟਕ ਆ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਸ਼੍ਰਵ ਕਾਵਿ ਹੈ, ਪ੍ਰਬੰਧ ਕਾਵਿ ਤੇ ਮੁਕਤਕ ਕਾਵਿ। ਓਕੇ, ਪ੍ਰਬੰਧ ਕਾਵਿ, ਮਹਾਕਾਵਿ ਤੇ ਖੰਡ ਕਾਵਿ। ਇਹੀ ਬਹੁਤ ਜ਼ਿਆਦਾ ਇੰਪੋਰਟੈਂਟ ਚੀਜ਼ਾਂ ਨੇ, ਇਹ ਤੁਸੀਂ ਯਾਦ ਰੱਖਣੀ ਹੈ। ਤੁਹਾਡੇ ਜ਼ਰੂਰ ਇੱਕ ਨਾ ਇੱਕ ਕੁਐਸਚਨ ਇਹਦੇ ਵਿੱਚੋਂ ਬਣ ਜਾਏਗਾ। ਇਹ ਸੀ ਸਾਡਾ ਅੱਜ ਦਾ ਲੈਕਚਰ ਕੀ ਕਾਵਿ ਦੇ ਭੇਦ। I hope ਤੁਹਾਨੂੰ ਸਮਝ ਆਇਆ ਹੋਵੇਗਾ। ਜੇ ਨਹੀਂ ਇੱਕ ਵਾਰੀ ਸਮਝ ਆਉਂਦਾ ਤਾਂ ਇਸ ਵੀਡੀਓ ਨੂੰ ਦੁਬਾਰਾ ਦੇਖੋ, ਤੁਹਾਡੇ ਪੇਪਰ ਦੇ ਪੱਖੋਂ ਇੰਪੋਰਟੈਂਟ ਲੈਕਚਰ ਹੈ। ਤੇ ਜੁੜੇ ਰਹੋ ਸਾਡੇ ਨਾਲ ਅੱਗੇ ਦੀ ਤਿਆਰੀ ਲਈ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।